ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਇੰਗਲੈਂਡ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ, ਹਾਲੇ ਤੱਕ ਰਾਸ ਨਹੀਂ ਆ ਰਹੇ। ਤੇ ਜੇ ਵੇਖਿਆ ਤੁਸੀਂ ਤਿਆਰੀ ਕੀਤੀ ਹੈ ਤੇ ਇਹਦੇ ਨਾਲ ਚੰਗਾ ਨਹੀਂ ਹੈਗਾ ਅਗਰ ਤੁਸੀਂ Schengen Visa ਲਗਵਾ ਕੇ ਤੇ ਟਰਾਈ ਮਾਰੀ ਜਾਵੇ ਤੁਹਾਨੂੰ ਯੂਰਪ ਦੀਆਂ ਕੰਟਰੀਆਂ ਵਿੱਚ। ਜਿਵੇਂ ਅੱਜ ਕੱਲ੍ਹ ਜਰਮਨੀ 'ਚ ਬਹੁਤ ਕੰਮ ਹੈਗਾ, ਲੇਬਰ ਦੀ ਲੋੜ ਹੈ ਜਰਮਨ ਵਾਲਿਆਂ ਨੂੰ। ਨਾਲ ਸਟੱਡੀ ਕਰੋ ਅਤੇ ਨਾਲ ਕੰਮ ਕਰੋ ਅਤੇ ਨਾਲ ਪੀ ਆਰ ਦੇ ਵੀ ਤੁਹਾਨੂੰ ਉੱਥੇ ਚਾਂਸ ਹੈਗੇ ਵੇ ਪੱਕੇ ਹੋਣ ਦੇ। ਇਸ ਕਰਕੇ ਮੁਲਕ ਤਾਂ ਉਹੀ ਫੜੋ ਜਿੱਥੇ ਤੁਹਾਡਾ ਅੱਗੇ ਫਿਊਚਰ ਨਜ਼ਰ ਆ ਰਿਹਾ। ਇੰਗਲੈਂਡ 'ਤੇ ਤੁਹਾਨੂੰ ਪਹਿਲਾਂ ਹੀ ਪਤਾ ਵੀ ਬਹੁਤ ਇੱਥੇ ਸਟੂਡੈਂਟ ਆਏ ਸੀ ਅਤੇ ਤਕਰੀਬਨ ਕਾਫੀ ਵਾਪਸ ਚਲੇ ਗਏ ਵੇ ਅਤੇ ਕੁਝ ਅਜੇ ਵੀ ਸੋਚੀ ਪਏ ਹੋਏ ਵੇ, ਕਿਉਂਕਿ ਹਾਲਾਤ ਇੱਥੇ ਪੱਕੇ ਹੋਣ ਦੇ ਕੋਈ ਨਜ਼ਰ ਨਹੀਂ ਆ ਰਹੇ ਉਹਨਾਂ ਨੂੰ ਵੀ। ਅਤੇ ਕੈਨੇਡਾ 'ਚ ਵੀ ਬੁਰਾ ਹਾਲ ਹੀ ਹੈ ਸਟੂਡੈਂਟਾਂ ਦਾ, ਤੁਹਾਨੂੰ ਸਾਰੀ ਨਿਊਜ਼ ਦਾ ਪਤਾ ਲੱਗਦਾ ਹੀ ਪਿਆ। ਯੂਰਪ ਯੂਰਪ ਰਹਿ ਗਿਆ ਤੁਹਾਡੇ ਵਾਸਤੇ। ਯੂਰਪ 'ਚ ਇੱਕ ਫਾਇਦਾ ਹੁੰਦਾ ਵੀ ਜੇ ਤੁਸੀਂ Schengen Visa ਲਗਵਾ ਲਿਆ ਨਾ, ਤਾਂ ਤੁਹਾਡੇ ਵਾਸਤੇ ਸਤਾਈ ਅਠਾਈ ਕੰਟਰੀਆਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਵੇ, ਜਿੱਥੇ ਜਾ ਕੇ ਤੁਸੀਂ ਮਰਜ਼ੀ ਟਰਾਈ ਕਰ ਸਕਦੇ ਹੋ, ਕਿਉਂਕਿ ਵੀਜ਼ਾ ਤੁਹਾਡਾ ਵੈਲਿਡ ਹੁੰਦਾ ਅਤੇ ਉਸ ਵੀਜ਼ੇ ਵਿੱਚ ਤੁਸੀਂ ਜਾ ਕੇ ਟਰਾਈ ਕਰ ਸਕਦੇ ਹੋ। ਬੜੀਆਂ ਕੰਟਰੀ ਹੈਗੀਆਂ ਜਿੱਥੇ ਤੁਹਾਨੂੰ ਟੂਰਿਸਟ ਵੀਜ਼ੇ ਤੋਂ ਬਾਅਦ ਵੀ ਵਰਕ ਪਰਮਿਟ ਮਿਲ ਜਾਂਦਾ। ਸੈੱਟ ਹੋਣ ਦਾ ਤਾਂ ਸਭ ਤੋਂ ਵਧੀਆ ਤਰੀਕਾ ਇਹ ਹੋਏਗਾ ਵੀ ਸਟੱਡੀ ਵੀਜ਼ਾ ਲਗਵਾਇਆ ਜਾਵੇ। ਉਹਦੇ ਵਿੱਚ ਇਹ ਹੁੰਦਾ ਵੀ ਤੁਹਾਡੇ ਕੋਲ ਵੀਜ਼ਾ ਹੁੰਦਾ ਰਹਿਣ ਦਾ, ਤੁਹਾਨੂੰ ਕੋਈ ਚਿੰਤਾ ਨਹੀਂ ਹੁੰਦੀ। ਕਿਸੇ ਵੀ ਕੰਟਰੀ ਦਾ ਤੁਸੀਂ ਅਗਰ ਵੀਜ਼ਾ ਲਗਵਾ ਲੈਂਦੇ ਹੋ ਸਟੱਡੀ 'ਤੇ, ਤੁਹਾਨੂੰ ਉਸ ਕੰਟਰੀ ਰਹਿਣ ਦਾ ਮੌਕਾ ਮਿਲ ਜਾਂਦਾ। ਇੱਕ ਸਾਲ ਦਾ ਤੁਹਾਡਾ ਵੀਜ਼ਾ ਹੋਵੇ ਜਾਂ ਤਿੰਨ ਸਾਲ ਦਾ ਲੱਗਾ ਹੋਵੇ, ਉਹ ਤਿੰਨਾਂ ਸਾਲਾਂ 'ਚ ਤੁਸੀਂ ਉੱਥੇ ਪੂਰੀ ਤਰ੍ਹਾਂ ਟਰਾਈ ਕਰ ਸਕਦੇ ਹੋ। ਅਤੇ ਜਰਮਨ 'ਤੇ ਵੈਸੇ ਆਦਮੀ ਦੀ ਲੋੜ ਹੈਗੀ ਹੈ, ਉੱਥੇ ਤਕਰੀਬਨ ਪੀ ਆਰ ਮਿਲ ਜਾਂਦੀ ਹੈ, ਕਿਉਂਕਿ ਕੰਮ ਬਹੁਤ ਹੈਗਾ। ਜਿਹੜੀ ਕੰਟਰੀ 'ਚ ਕੰਮ ਬਹੁਤ ਹੁੰਦਾ, ਉੱਥੇ ਕਾਨੂੰਨ ਵੀ ਥੋੜ੍ਹੇ ਢਿੱਲੇ ਹੁੰਦੇ ਵੇ, ਉੱਥੇ ਕਾਨੂੰਨ ਸਖਤ ਹੁੰਦੇ ਵੇ। ਜਿੱਥੇ ਆਦਮੀ ਜ਼ਿਆਦਾ ਆ ਜਾਣ ਅਤੇ ਕੰਮ ਅੱਗੇ ਹੋਵੇ ਨਾ, ਉਹ ਫਿਰ ਜਿਹੜੇ ਉੱਥੇ ਦੇ ਲੋਕਲ ਲੋਕ ਏ ਉਹ ਥੋੜ੍ਹੇ ਅਗੇਂਸਟ ਹੋ ਜਾਂਦੇ ਵੇ ਵੀ ਤੁਸੀਂ ਬਾਹਰ ਦੇ ਮੁਲਕਾਂ 'ਚੋਂ ਬੰਦੇ ਮੰਗਵਾਈ ਜਾ ਰਹੇ ਹੋ, ਸਾਡੀਆਂ ਜਿਹੜੀਆਂ ਜੋਬਾਂ ਹੈਗੀਆਂ ਤੁਸੀਂ ਉਹਨਾਂ ਨੂੰ ਦੇਈ ਜਾ ਰਹੇ ਹੋ, ਇਸ ਕਰਕੇ। ਅਤੇ ਲੇਕਿਨ ਜਿੱਥੇ ਲੇਬਰ ਦੀ ਘਾਟ ਹੋਵੇ, ਉਹ 'ਤੇ ਲੋਕ ਖੁਸ਼ ਹੁੰਦੇ ਵੀ ਚਲੋ ਬਾਹਰੋਂ ਅਗਰ ਲੇਬਰ ਆ ਰਹੀ ਹੈ ਅਤੇ ਸਾਡਾ ਕੰਮ ਕਾਰ ਚੱਲਦਾ ਰਹੇਗਾ। ਕੋਈ ਫੈਕਟਰੀਆਂ ਵਾਲੇ ਹੋਣ, ਰੈਸਟੋਰੈਂਟ ਵਾਲੇ ਹੋਣ, ਹੋਰ ਵੀ ਜਿਹੜਾ ਕਾਰੋਬਾਰ ਹੈਗਾ, ਉੱਥੇ ਲੇਬਰ ਦੀ ਲੋੜ ਪੈਂਦੀ ਪੈਂਦੀ ਹੈ। ਕਰਨੀ ਤਾਂ ਤੁਸੀਂ ਕਮਾਈ ਹੈ ਨਾ, ਮਕਸਦ ਹੈਗਾ ਪੈਸੇ ਕਮਾਉਣ ਦਾ। ਕੋਈ ਜਰਮਨ ਕਿਸੇ ਨਾਲੋਂ ਘੱਟ ਨਹੀਂ ਹੈਗਾ। ਸਭ ਤੋਂ ਟੋਪ ਦੀ ਇਕੋਨਮੀ ਜਿਹੜੀ ਚੱਲਦੀ ਪਈ ਹੈ ਯੂਰਪ 'ਚ, ਉਹ ਜਰਮਨ ਦੀ ਹੈ। ਬਾਕੀ ਜੇ ਤੁਹਾਡੇ ਦੋਸਤੋ ਟੀਕਾ ਲੱਗਾ ਵੀ ਜਾਣਾ ਤੁਸੀਂ ਇੰਗਲੈਂਡ ਹੀ ਹੈ ਜਾਂ ਕੈਨੇਡਾ ਹੀ ਹੈ, ਫਿਰ ਤਾਂ ਆਦਮੀ ਕੁਛ ਕਰ ਨਹੀਂ ਸਕਦਾ ਹੈਗਾ। ਉੱਥੇ ਤੁਸੀਂ ਇੱਕੋ ਮੁਲਕ ਜੋਗੇ ਰਹਿ ਜਾਓਗੇ। ਅਤੇ ਡੋਂਕੀ ਦਾ ਤੁਹਾਨੂੰ ਵੈਸੇ ਫਾਇਦਾ ਕੋਈ ਨਹੀਂ ਹੁੰਦਾ, ਕਿਉਂਕਿ ਡੋਂਕੀ ਤੇ ਉਹ ਲਾਏਗਾ ਜਿਹਦੇ ਕੋਲ ਬਿਲਕੁਲ ਚਾਂਸ ਕੋਈ ਨਹੀਂ ਹੈਗਾ, ਨਾ ਉਹ ਸਟੱਡੀ ਕਰ ਸਕਦਾ ਅਤੇ ਨਾ ਹੀ ਉਹਦੀ ਉਮਰ ਹੈਗੀ ਹੈ। ਉਹ ਉਹਦੇ ਡੋਂਕੀ ਲਾਉਣੀ ਜਾਇਜ਼ ਹੈਗੀ ਉਹਦੀ, ਲੇਕਿਨ ਡੋਂਕੀ 'ਚ ਤੁਹਾਡੀ ਜਾਨ ਦਾ ਵੀ ਰਿਸਕ ਹੈ ਅਤੇ ਨਾਲ ਪੈਸੇ ਦਾ ਰਿਸਕ ਹੈਗਾ। ਇੱਥੇ ਬੜੇ ਕੇਸ ਹੋ ਰਹੇ ਵੇ, ਵਿਚਾਰੇ ਮਾਂ ਪਿਓ ਮੁੰਡੇ ਲੱਭਦੇ ਵੇ ਅਤੇ ਮੁੰਡਿਆਂ ਦੀ ਖਬਰ ਹੀ ਕੋਈ ਨਹੀਂ ਆਉਂਦੀ। ਬਾਰਡਰ 'ਤੇ ਫੜੇ ਗਏ ਵੇ, ਰਸਤੇ 'ਚ ਕੁਛ ਹੋ ਗਿਆ, ਏਜੰਟ ਨੇ ਕੁਛ ਕਰਤਾ, ਪੈਸੇ ਲੈ ਕੇ ਦੌੜ ਗਏ ਵੇ, ਕੁਛ ਖਬਰ ਨਹੀਂ ਆਉਂਦੀ। ਇਸ ਕਰਕੇ ਇਹ ਮੁਲਕ ਹੈਗਾ ਜਰਮਨੀ ਬਹੁਤ ਅੱਛਾ ਜਾ ਰਿਹਾ, ਡੈਨਮਾਰਕ ਅੱਛਾ ਜਾ ਰਿਹਾ ਜੀ, ਬੈਲਜੀਅਮ ਤੁਸੀਂ ਕੰਮ ਕਰ ਸਕਦੇ ਹੋ।
ਲੁਕਸਮਬਰਗ ਕਰ ਸਕਦੇ ਹੋ ਕੰਮ। ਇਹ ਡਿਪੈਂਡ ਕਰਦਾ ਵੀ ਤੁਹਾਡੇ ਕੋਲ ਵੀਜ਼ਾ ਕਿਹੜਾ ਹੈ, ਤੁਸੀਂ ਪੜ੍ਹਾਈ ਕਿੰਨੀ ਕੀਤੀ ਹੈ, ਤੁਹਾਡੇ ਕੋਲ ਕੋਈ ਐਕਸਪੀਰੀਅੰਸ ਕੀ ਹੈਗਾ। ਅਗਰ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਹੈ, ਤੁਸੀਂ ਕੋਈ ਚੰਗਾ ਕੰਮ ਜਾਣਦੇ ਹੋ, ਫਿਰ ਤੁਸੀਂ ਜਿਹੜੇ ਮਰਜ਼ੀ ਮੁਲਕ 'ਚ ਆ ਜਾਓ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। ਸਪੇਨ 'ਚ ਬਹੁਤ ਕੰਮ ਹੈਗਾ, ਖਾਸ ਕਰਕੇ ਰੈਸਟੋਰੈਂਟ ਦਾ ਕੰਮ ਬਹੁਤ ਹੈਗਾ। ਜਿਹੜੇ ਸ਼ੋਪਕੀਪਰ ਹੈਗੇ, ਉਹਨਾਂ ਨੂੰ ਬੜੀ ਲੋੜ ਪੈਂਦੀ ਹੈ। ਜੇ ਤੁਸੀਂ ਸੇਲਸਮੈਨ ਹੈਗੇ ਹੋ, ਫਿਰ ਵੀ ਬਹੁਤ ਵਧੀਆ। ਲੇਕਿਨ ਇੱਕ ਉੱਥੇ ਮੁਸੀਬਤ ਇਹ ਹੈਗੀ ਵੀ ਉੱਥੇ ਜਿਹੜੀ ਲੈਂਗੁਏਜ ਹੈ ਨਾ, ਉਹ ਚੱਲਦੀ ਸਪਾਨਿਸ਼, ਉਹਦੇ ਕਰਕੇ ਮੁਸ਼ਕਲ ਆਉਂਦੀ ਹੈ। ਖੈਰ, ਜਰਮਨ ਵੀ ਹੈ ਤਾਂ ਉਹਨਾਂ ਦੀ ਆਪਣੀ ਡੁੱਚ ਚੱਲਦੀ ਹੈ, ਲੇਕਿਨ ਫਿਰ ਵੀ ਅੱਜ ਕੱਲ੍ਹ ਲੋਕ ਜਰਮਨ 'ਚ ਇੰਗਲਿਸ਼ ਸਮਝਣ ਲੱਗ ਪਏ, ਇਸ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ। ਫਿਰ ਜਿੱਥੇ ਉਹਨਾਂ ਨੂੰ ਲੇਬਰ ਦੀ ਲੋੜ ਹੁੰਦੀ ਨਾ, ਆਪੇ ਕੰਮ ਸਿਖਾ ਲੈਂਦੇ ਵੇ ਅਤੇ ਸਿੱਖ ਵੀ ਜਾਂਦੇ ਵੇ। ਜੇ ਪੰਜਾਬ 'ਚ ਆ ਕੇ ਭਈਏ ਪੰਜਾਬੀ ਬੋਲ ਸਕਦੇ ਤਾਂ ਤੁਸੀਂ ਜਰਮਨ ਕਿਉਂ ਨਹੀਂ ਬੋਲ ਸਕਦੇ ਗੇ? ਇਸ ਕਰਕੇ ਦੋਸਤੋ, ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ।